ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦਾ ਕੀ ਮੁੱਦਾ ਹੈ ਜੀ ਆਪਣਾ?
ਅ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਛੋਟੇ ਜਿਹੇ ਸੱਦੇ ਦੇ ਉੱਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੁਸੀਂ ਸਾਰਿਆਂ ਨੇ ਤਕਲੀਫ ਕੀਤੀ ਹੈ। ਅੱਜ ਦਾ ਜੋ ਤੁਹਾਡੇ ਨਾਲ ਵਾਰਤਾਲਾਪ ਦਾ ਮੁੱਦਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਰੀ ਹੋਈਆਂ ਚੋਣਾਂ ਵਾਸਤੇ ਨਵੀਆਂ ਸੂਚੀਆਂ ਜੋ ਸਰਕਾਰ ਵੱਲੋਂ ਜਨਤਕ ਕੀਤੀਆਂ, ਉਹਨਾਂ ਦੇ ਮੁਤੱਲਕ ਇਹਨਾਂ ਵੋਟਰ ਲਿਸਟਾਂ ਦੇ ਵਿੱਚ ਕੀ ਕੀ ਖਾਮੀਆਂ ਹੈ ਔਰ ਕਿਸ ਤਰੀਕੇ ਸਰਕਾਰ ਚੋਰ ਮੋਰੀ ਦੇ ਰਸਤੇ ਇਹਨਾਂ ਸੰਸਥਾਵਾਂ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ, ਉਹ ਤੁਹਾਡੇ ਸਾਹਮਣੇ ਪੱਖ ਰੱਖਣਾ ਚਾਹੁੰਦਾ। ਤੁਸੀਂ ਸਾਰੇ ਜਾਣਦੇ ਹੋ ਕਿ ਲਗਭਗ ਪਿਛਲੇ ਤੇਰਾਂ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ ਔਰ ਲਗਾਤਾਰ ਸਿੱਖ ਸੰਸਥਾਵਾਂ ਵੱਲੋਂ ਮੰਗ ਕਰਨ ਦੇ ਬਾਵਜੂਦ ਅਗਰ ਸਰਕਾਰ ਨੇ ਇਹ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ, ਲਗਭਗ ਇੱਕ ਸਾਲ ਪਹਿਲਾਂ ਕਈ ਵਾਰ ਡੇਟਾਂ ਵਧਾਈਆਂ ਗਈਆਂ, ਕਿਉਂਕਿ ਇੱਕ ਤਾਂ ਵੋਟਾਂ ਬਣਾਉਣ ਦੇ ਵਿੱਚ ਸਰਕਾਰ ਦੀ ਮਨਸ਼ਾ ਬਹੁਤੀ ਠੀਕ ਨਹੀਂ ਸੀ, ਕਿਸ ਤਰੀਕੇ ਵੋਟਾਂ ਬਣਨੀਆਂ ਚਾਹੀਦੀਆਂ ਉਹਨਾਂ ਦਾ ਤਰੀਕਾ ਠੀਕ ਨਹੀਂ ਸੀ। ਦੂਜਾ ਕੁਛ ਲੋਕਾਂ ਦੀ ਵੀ ਬੇਰੁਖੀ ਦੇਖਣ ਨੂੰ ਮਿਲੀ, ਕਿਉਂਕਿ ਮੈਨੂੰ ਇੰਝ ਲੱਗਦਾ ਕਿ ਲੋਕ ਇਹ ਸਮਝਦੇ ਆ ਕਿ ਜਿਹੜੀਆਂ ਇਲੈਕਸ਼ਨਾਂ ਸਮੇਂ ਸਿਰ ਚਾਰ ਸਾਲ ਬਾਅਦ ਜਾਂ ਪੰਜ ਸਾਲ ਬਾਅਦ ਹੋਣੀਆਂ ਚਾਹੀਦੀਆਂ, ਉਹ ਅਗਰ ਤੇਰਾਂ ਤੇਰਾਂ ਸਾਲ, ਪੱਚੀ ਪੱਚੀ ਸਾਲ ਇਲੈਕਸ਼ਨਾਂ ਨਹੀਂ ਹੋਣਗੀਆਂ ਤੇ ਲੋਕਾਂ ਦਾ ਰੁਝਾਨ ਆਟੋਮੈਟਿਕਲੀ ਉਹਦੇ ਵਿੱਚੋਂ ਪਿੱਛੇ ਹਟ ਜਾਂਦਾ ਹੈ। ਸੋ ਇਹ ਜੋ ਕੰਮ ਹੁਣ ਸਰਕਾਰ ਨੇ ਸ਼ੁਰੂ ਕੀਤਾ, ਇਹਦੇ ਵਿੱਚ ਅੱਜ ਮੈਂ ਤੁਹਾਡੇ ਸਾਹਮਣੇ ਉਹ ਤੱਥ ਰੱਖ ਰਿਹਾ। ਜਦੋਂ ਪਰਸੋਂ ਸਰਕਾਰ ਨੇ ਇਹਨਾਂ ਵੋਟਰ ਸੂਚੀਆਂ ਨੂੰ ਜਨਤਕ ਕੀਤਾ ਤੇ ਜਨਤਕ ਕਰਨ ਤੋਂ ਬਾਅਦ ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਵੋਟਰ ਲਿਸਟ ਅਸੀਂ ਕੁਝ ਸਾਥੀਆਂ ਵੱਲੋਂ ਇਹਦੇ 'ਚ ਆਪਣੇ ਨਾਂ ਦੇਖਣ ਵਾਸਤੇ ਜਦੋਂ ਲਈ ਪ੍ਰਸ਼ਾਸਨ ਤੋਂ, ਔਰ ਹੈਰਾਨੀ ਇਸ ਗੱਲ ਦੀ ਹੋਈ ਵੀ ਮੈਂ ਨੰਗਲ ਤਹਿਸੀਲ ਦੀ ਗੱਲ ਕੇਵਲ ਤੁਹਾਡੇ ਸਾਹਮਣੇ ਰੱਖ ਰਿਹਾ, ਕਿਉਂਕਿ ਅਸੀਂ ਹਲੇ ਜਿੰਨੀ ਕੁ ਐਕਸਰਸਾਈਜ਼ ਕੀਤੀ ਹੈ ਤੇ ਮੈਂ ਸਮਝਿਆ ਕਿ ਕਿਉਂ ਨਾ ਇਸ ਗੱਲ ਨੂੰ ਅੱਜ ਹੀ ਨਸ਼ਰ ਕੀਤਾ ਜਾਵੇ ਤਾਂ ਕਿ ਪ੍ਰਸ਼ਾਸਨ ਦੀ ਜੋ ਧੱਕੇਸ਼ਾਹੀ, ਪ੍ਰਸ਼ਾਸਨ ਦੀ ਜਿਹੜੀ ਨੀਅਤ ਹੈ, ਇਹ ਆਮ ਲੋਕਾਂ ਤੱਕ ਪਤਾ ਲੱਗ ਸਕੇ। ਚਾਹੀਦਾ ਤਾਂ ਇਹ ਸੀ ਕਿ ਇਹ ਪਰਸੋਂ ਦੀਆਂ ਜਨਤਕ ਹੋਈਆਂ, ਪੂਰੇ ਪੰਜਾਬ ਦੇ ਵਿੱਚ ਇਹੀ ਹਾਲ ਹੈ। ਮੈਂ ਹਲਕਾ ਗੜ੍ਹਸ਼ੰਕਰ ਦੀ ਗੱਲ ਕਹਿਣੀ ਚਾਹੁੰਦਾ, ਉੱਥੇ ਵੀ ਮੇਰੀ ਗੱਲ ਹੋਈ ਹੈ, ਉੱਥੇ ਵੀ ਇਹੀ ਹਾਲ ਹੈ ਜੋ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਚਾਹੀਦਾ ਤਾਂ ਇਹ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਦਾ ਸੰਗਿਆਨ ਲੈ ਕੇ ਆਪ ਹੁਣ ਤੱਕ ਪੀਸੀ ਕਰਕੇ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਕਰਦੀ, ਲੇਕਿਨ ਮੈਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੈਂਦੀ ਤਹਿਸੀਲ ਨੰਗਲ ਦੀ ਹਲੇ ਗੱਲ ਕਰ ਰਿਹਾ। ਨੰਗਲ ਦੇ ਵਿੱਚ ਚੌਦਾਂ ਹਜ਼ਾਰ ਦੇ ਲਗਭਗ ਟੋਟਲ ਵੋਟ ਸਾਹਮਣੇ ਆਈ ਹੈ ਜਿਹੜੀ ਸਰਕਾਰ ਨੇ ਜਨਤਕ ਕੀਤੀ ਹੈ। ਚੌਦਾਂ ਹਜ਼ਾਰ ਇੱਕ ਸੌ ਪੰਦਰਾਂ ਦੇ ਕਰੀਬ ਵੋਟਾਂ ਜਨਤਕ ਕੀਤੀਆਂ। ਲੇਕਿਨ ਅਸੀਂ ਜਿਹੜੇ ਪੰਜ ਪਾਰਟ ਰੈਂਡਮਲੀ ਚੱਕੇ ਆ, ਪਾਰਟ ਨੰਬਰ ਅਠਾਈ ਦੀ ਪਹਿਲਾਂ ਗੱਲ ਕਰਦਾ। ਪਾਰਟ ਨੰਬਰ ਅਠਾਈ ਜਿਹੜਾ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦਾ ਨੰਗਲ ਤਹਿਸੀਲ ਦੇ ਵਿੱਚ, ਇਹਦੇ ਵਿੱਚ ਨੰਗਲ ਟਾਊਨਸ਼ਿਪ ਦਾ ਗੁਰਦੁਆਰਾ ਘਾਟ ਸਾਹਿਬ ਵਾਲਾ ਇਲਾਕਾ ਇਹਦੇ ਚ ਆਉਂਦਾ। ਇਹਦੇ ਵਿੱਚ ਟੋਟਲ ਵੋਟਾਂ ਜਿਹੜੀਆਂ ਜਨਤਕ ਕੀਤੀਆਂ ਉਹ ਹੈਗੀਆਂ ਅੱਠ ਸੌ ਬਾਹਠ। ਤੇ ਹਲੇ ਕੇਵਲ ਮੈਂ ਗੱਲ ਕਰ ਰਿਹਾ, ਇੱਥੇ ਧਿਆਨ ਦੇਣ ਯੋਗ ਗੱਲ ਹੈ ਕਿ ਦੋ ਸੌ ਛਪੰਜਾ ਵੋਟਾਂ ਇਹਦੇ ਵਿੱਚ ਆ ਜਿਹੜੀਆਂ ਅੰਡਰਲਾਈਨ ਕੀਤੀਆਂ ਹੋਈਆਂ, ਇਹ ਉਹਨਾਂ ਲੋਕਾਂ ਦੀਆਂ ਜਿਹੜੇ ਕਿ ਸਹਿਜਧਾਰੀ ਲੋਕ ਨੇ, ਜਿਹੜੇ ਸਿੱਖ ਨਹੀਂ ਆ। ਇਹ ਵੋਟਾਂ ਉਹਨਾਂ ਦੀਆਂ ਹੈਗੀਆਂ ਅਠਾਈ ਨੰਬਰ ਪਾਰਟ ਦੇ ਵਿੱਚ, ਮਤਲਬ ਆਪਾਂ ਕਹਿ ਲਈਏ ਅੱਠ ਸੌ ਬਾਹਠ ਦੇ ਵਿੱਚੋਂ ਦੋ ਸੌ ਛਪੰਜਾ ਵੋਟਾਂ। ਉਸ ਤੋਂ ਬਾਅਦ ਜੇ ਮੈਂ ਅਗਲੀ ਗੱਲ ਕਰਾਂ, ਬੱਤੀ ਨੰਬਰ ਪਾਰਟ, ਟੋਟਲ ਵੋਟਾਂ ਹੈਗੀਆਂ ਚਾਰ ਸੌ ਅਠਾਹਠ, ਇਹ ਮੌਜੋਵਾਲ ਹਲਕਾ ਪੈਂਦਾ। ਇਹਦੇ ਵਿੱਚ ਚਾਰ ਸੌ ਅਠਾਹਠ ਦੇ ਵਿੱਚ ਨੱਬੇ ਵੋਟਾਂ ਉਹ ਹੈਗੀਆਂ ਜਿਹੜੀਆਂ ਸਹਿਜਧਾਰੀ। ਮੈਂ ਇਹ ਕਹਿ ਸਕਦਾ ਵੀ ਸ਼ਾਇਦ ਇਹਨਾਂ ਲੋਕਾਂ ਨੇ ਅਪਲਾਈ ਵੀ ਨਾ ਕੀਤਾ ਹੋਵੇ ਵੋਟ ਬਣਾਉਣ ਵਾਸਤੇ, ਲੇਕਿਨ ਇਹ ਮਤਲਬ ਗੈਰ ਸਿੱਖ ਕਹਿ ਸਕਦੇ ਹਾਂ ਆਪਾਂ। ਸਹਿਜਧਾਰੀ ਆਪਾਂ ਇਸ ਕਰਕੇ ਵਰਤ ਲੈਂਦੇ ਵੀ ਹੋ ਸਕਦਾ ਉਹਨਾਂ ਦੀ ਗੁਰੂ ਘਰ ਦੇ ਵਿੱਚ ਸ਼ਰਧਾ ਹੋਵੇ, ਲੇਕਿਨ ਸਰਕਾਰ ਨੇ ਔਰ ਇਲੈਕਸ਼ਨ ਕਮਿਸ਼ਨ ਨੇ ਵੋਟ ਦਾ ਅਧਿਕਾਰ ਜਿਹੜਾ ਉਹ ਕੇਵਲ ਸਿੱਖ ਨੂੰ ਦਿੱਤਾ, ਜਿਹੜਾ ਪੂਰਨ ਰੂਪ ਤੇ ਸਿੱਖ ਹੋਵੇ। ਉਸ ਤੋਂ ਬਾਅਦ ਆਪਾਂ ਉਨਤਾਲੀ ਨੰਬਰ ਪਾਰਟ ਦੀ ਜੇ ਗੱਲ ਕਰੀਏ, ਉਨਤਾਲੀ ਨੰਬਰ ਪਾਰਟ ਜਿਹੜਾ ਹੈਗਾ ਇਹ ਨਿਆ ਨੰਗਲ ਹਲਕਾ ਪੈਂਦਾ। ਨਿਆ ਨੰਗਲ ਹਲਕੇ 'ਚ ਕੁੱਲ ਵੋਟਾਂ ਜਨਤਕ ਜਿਹੜੀਆਂ ਕੀਤੀਆਂ ਛੇ ਸੌ ਪੰਜ, ਲੇਕਿਨ ਇਹਦੇ ਵਿੱਚੋਂ ਦੋ ਸੌ ਉੱਨੀ ਵੋਟਾਂ ਉਹ ਹੈਗੀਆਂ ਜਿਹੜੀਆਂ ਟੋਟਲ ਗੈਰ ਸਿੱਖ ਨੇ, ਉਹਨਾਂ ਦੀਆਂ ਵੋਟਾਂ। ਇਸੇ ਤਰੀਕੇ ਜੇ ਮੈਂ ਅਗਲੀ ਗੱਲ ਕਰਾਂ ਤੇ ਸੈਂਤੀ ਨੰਬਰ ਸੈਂਤੀ ਨੰਬਰ ਸੈਂਤੀ ਨੰਬਰ ਜਿਹੜਾ ਪਾਰਟ ਹੈ, ਇਹਦੇ ਵਿੱਚ ਟੋਟਲ ਵੋਟਾਂ ਜਨਤਕ ਕੀਤੀਆਂ ਛੇ ਸੌ ਨੌਂ ਤੇ ਇਹਦੇ ਵਿੱਚ ਵੀ ਛੇ ਸੌ ਨੌਂ ਦੇ ਵਿੱਚ ਇੱਕ ਸੌ ਬਿਆਲੀ ਵੋਟਾਂ ਜਿਹੜੀਆਂ ਗੈਰ ਸਿੱਖ ਹੈ। ਜੇ ਮੈਂ ਮੋਟੇ ਤੌਰ ਤੇ ਕਹਾਂ ਤੇ ਇਹਦੇ ਵਿੱਚ ਲਗਭਗ ਪੱਚੀ ਪਰਸੈਂਟ ਵੋਟਾਂ ਜਿਹੜੀਆਂ ਉਹ ਗੈਰ ਸਿੱਖਾਂ ਦੀਆਂ, ਇਕੱਤੀ ਬੱਤੀ ਸੌ ਵੋਟ ਜਿਹੜੀ ਅਸੀਂ ਪਾਰਟ ਵਾਈਜ਼ ਚੈੱਕ ਕੀਤੀ ਹੈ, ਉਹਦੇ ਵਿੱਚ ਸਾਢੇ ਅੱਠ ਸੌ ਵੋਟ ਜਿਹੜੀ ਹੈ ਉਹ ਗੈਰ ਸਿੱਖਾਂ ਦੀ ਮਿਲੀ ਹੈ। ਇਸ ਤੋਂ ਇਲਾਵਾ ਹੁਣ ਆਪਾਂ ਅਗਲੀ ਗੱਲ ਤੇ ਚੱਲੀਏ ਕਿ ਸਰਕਾਰ ਨੇ ਜਨਤਕ ਵੋਟਾਂ ਕੀਤੀਆਂ ਕਿ ਇਹਦੇ ਉੱਤੇ ਆਬਜੈਕਸ਼ਨ ਕੀਤੇ ਜਾਣ। ਹੁਣ ਐਡੇ ਵੱਡੇ ਲੈਵਲ ਤੇ ਲਿਸਟਾਂ ਦੇ ਵਿੱਚ ਗੜਬੜੀ ਸਾਹਮਣੇ ਆ ਰਹੀ ਹੈ ਔਰ ਸਮਾਂ ਦਿੱਤਾ ਜਾ ਰਿਹਾ ਵੀਹ ਦਿਨ ਦਾ, ਇਹ ਸਰਕਾਰ ਦੇ ਕੰਮ ਹੈ। ਪਹਿਲਾਂ ਮੈਂ ਸਰਕਾਰ ਨੂੰ, ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਸਰਕਾਰ ਹੈ, ਉਹਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਇਹ ਗੈਰ ਸਿੱਖ ਲੋਕ ਇਹਦੇ ਵਿੱਚ ਇਨਕਲੂਡ ਕੀਤੇ, ਸਰਕਾਰ ਜਵਾਬ ਦੇਵੇ ਜਾਂ ਪ੍ਰਸ਼ਾਸਨ ਜਵਾਬ ਦੇਵੇ ਕਿ ਕੀ ਇਹਨਾਂ ਲੋਕਾਂ ਨੇ ਆਪਣੇ ਫਾਰਮ ਭਰੇ ਸੀਗੇ? ਜੇ ਫਾਰਮ ਭਰੇ ਸੀ ਤੇ ਉਹ ਫਾਰਮ ਤੁਹਾਡੇ ਸਰਕਾਰੀ ਅਮਲੇ ਵੱਲੋਂ ਐਕਸੈਪਟ ਕਿਵੇਂ ਕੀਤੇ ਗਏ, ਜਦ ਕਿ ਇਹ ਬੜਾ ਕਲੀਅਰ ਸੀ ਕਿ ਇਹਦੇ ਉੱਤੇ ਫੋਟੋ ਵੀ ਲੱਗਣੀ ਸੀ ਤੇ ਇੱਕ ਆਈਡੀ ਵੀ ਆਪਣੀ ਲੱਗਣੀ ਸੀ। ਸੋ ਇਹ ਜੋ ਤੱਥ ਤੁਹਾਡੇ ਸਾਹਮਣੇ ਮੈਂ ਰੱਖੇ ਆ, ਇਹਦੇ ਵਿੱਚੋਂ ਜੋ ਮੈਨੂੰ ਨਜ਼ਰ ਆ ਰਿਹਾ ਕਿ ਸਰਕਾਰ ਪੰਜਾਬ ਦੀ ਕਿਸੇ ਨਾ ਕਿਸੇ ਤਰੀਕੇ ਚੋਰ ਮੋਰੀ ਦੇ ਰਸਤੇ ਪੰਜਾਬ ਦੀ ਜਿਹੜੀ ਸਿੱਖਾਂ ਦੀ, ਮੈਂ ਕਹਾਂ ਵਰਲਡ ਦੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਉੱਤੇ ਚੋਰ ਰਸਤੇ ਤੋਂ ਕੋਈ ਨਾ ਕੋਈ ਕਾਬਜ ਧੜੇ ਨੂੰ ਕਰਨਾ ਚਾਹੁੰਦੀ ਹੈ। ਇਸ ਕਰਕੇ ਅੱਜ ਤੁਹਾਨੂੰ ਮੈਂ ਤਕਲੀਫ ਦਿੱਤੀ ਹੈ ਔਰ ਬਹੁਤ ਵੱਡੇ ਤੱਥ ਇਹਦੇ ਵਿੱਚ ਹਲੇ, ਕਿਉਂਕਿ ਜਿਹੜੀਆਂ ਜਿਸ ਤਰੀਕੇ ਦੀਆਂ ਸੂਚੀਆਂ ਸਾਹਮਣੇ, ਲਿਸਟਾਂ ਸਾਹਮਣੇ ਆ ਰਹੀਆਂ, ਇਹਦੇ ਵਿੱਚ ਉਹ ਲੋਕ ਵੀ ਹੋਣਗੇ ਜਿਹੜੇ ਬੇਸ਼ੱਕ ਸਿੱਖ ਹੋਣ, ਪਰ ਹੋ ਸਕਦਾ ਉਹ ਕੁਝ ਲੋਕ ਰੱਬ ਨੂੰ ਪਿਆਰੇ ਹੋ ਗਏ ਵੇ ਹੋਣ, ਜਿਸ ਤਰੀਕੇ ਲਿਸਟਾਂ ਪੇਸ਼ ਕੀਤੀਆਂ ਜਾ ਰਹੀਆਂ, ਜਾਂ ਉਹਨਾਂ ਦੇ ਵਿੱਚ ਵੀ ਜਿਨ੍ਹਾਂ ਨੂੰ ਆਪਾਂ ਸਹਿਜਧਾਰੀ ਕਹਿ ਸਕਦੇ ਹਾਂ, ਕੋਈ ਦਾੜ੍ਹੀ ਕੇਸ ਟ੍ਰਿਮ ਕਰਨ ਵਾਲਾ ਹੋ ਸਕਦਾ ਜਾਂ ਡੈਫੀਨੇਸ਼ਨ ਜੋ ਹੈਗੀ ਹੈ ਸਿੱਖ ਦੀ ਉਹਦੇ ਮੁਤਾਬਕ ਹੋਰ ਕੋਈ ਕਮੀ ਵੀ ਹੋ ਸਕਦੀ। ਸੋ ਮੈਂ ਸਮਝਦਾ ਕਿ ਜਿਹੜੀਆਂ ਲਿਸਟਾਂ ਪੇਸ਼ ਕੀਤੀਆਂ ਗਈਆਂ, ਇਹਦੇ ਵਿੱਚ ਬਹੁਤ ਵੱਡਾ ਸਰਕਾਰ ਵੱਲੋਂ ਇੱਕ ਸਾਜ਼ਿਸ਼ ਰਚ ਕੇ ਜੋ ਘਪਲਾ ਗੜਬੜ ਕੀਤੀ ਜਾ ਰਹੀ ਹੈ, ਉਹ ਪੱਖ ਰੱਖਣ ਵਾਸਤੇ ਤੁਹਾਡੇ ਸਾਹਮਣੇ ਮੈਂ ਅੱਜ ਦਾ ਜੋ ਵਿਸ਼ਾ ਹੈ ਉਹ ਰੱਖਿਆ।
ਇਹਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਦਾ ਹੈ, ਕੁਛ ਗੜਬੜੀ?
ਇਹ ਟੋਟਲ ਜਿਹੜਾ ਹਲੇ ਤੁਹਾਡੇ ਕੋਲ ਰੱਖਿਆ, ਅਨੰਦਪੁਰ ਸਾਹਿਬ ਜਿਹੜੀ ਹਲਕਾ ਅਨੰਦਪੁਰ ਸਾਹਿਬ ਐਸਜੀਪੀਸੀ ਦੀ ਸੀਟ ਹੈ, ਇਹਦੇ ਵਿੱਚ ਸਾਡੀ ਨੰਗਲ ਦੀ ਤਹਿਸੀਲ, ਰੋਪੜ ਦੀ ਤਹਿਸੀਲ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਤਹਿਸੀਲ ਤਿੰਨ ਹਲਕੇ ਦੇ ਵਿੱਚ ਆਉਂਦੇ ਆ। ਅਸੀਂ ਹਲੇ ਸਿਰਫ ਅੱਜ ਨੰਗਲ ਤਹਿਸੀਲ ਦੀਆਂ ਲਿਸਟਾਂ ਚੈੱਕ ਕੀਤੀਆਂ, ਲੇਕਿਨ ਮੇਰੇ ਨਾਲ ਮੇਰੇ ਕਾਲਜ ਦੇ ਸਾਥੀ ਗੁਰਿੰਦਰ ਸਿੰਘ ਬੰਟੀ ਵਾਲੀਆ ਜੀ ਬੈਠੇ ਆ, ਨਾਲ ਸਰਦਾਰ ਅਮਰਜੀਤ ਸਿੰਘ ਵਾਲੀਆ ਜੀ ਬੈਠੇ ਆ। ਅਨੰਦਪੁਰ ਸਾਹਿਬ ਜਿਹੜੀ ਮਿਊਨਿਸਪਲ ਕਮੇਟੀ ਦਾ ਏਰੀਆ, ਉਹਦੀ ਲਿਸਟ ਮੈਂ ਜਦੋਂ ਬੰਟੀ ਜੀ ਦੇ ਨਾਲ ਅੱਜ ਡਿਸਕਸ ਕੀਤੀ, ਤੁਹਾਨੂੰ ਬੜੀ ਹੈਰਾਨੀ ਹੋਊਗੀ ਕਿ ਟੋਟਲ ਵੋਟਾਂ ਐਮਸੀ ਵਾਰਡ ਦੀਆਂ ਅੱਠ ਸੌ ਚਾਲੀ ਹੈ, ਲੇਕਿਨ ਸਰਕਾਰ ਵੱਲੋਂ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਿਸਟ ਪੇਸ਼ ਕੀਤੀ ਗਈ ਉਹਦੇ ਚ ਲਗਭਗ ਸਾਢੇ ਨੌ ਸੌ ਸਾਢੇ ਨੌ ਸੌ ਵੋਟ ਜਿਹੜੀ ਆ ਉਹਦੇ ਵਿੱਚ ਦੱਸੀ ਗਈ, ਵਾਰਡ ਨੰਬਰ ਤੇਰਾਂ ਤੇਰਾਂ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਮੈਂ ਸਮਝਿਆ ਕਿ ਇਹ ਵਿਸ਼ਾ ਲੋਕਾਂ ਤੱਕ ਵੀ ਜਾਣਾ ਚਾਹੀਦਾ ਤਾਂ ਕਿ ਲੋਕ
ਵਾਰਡ ਦੀਆਂ ਟੋਟਲ ਅੱਠ ਸੌ ਚਾਲੀ ਆ, ਪਰ ਐਸਜੀਪੀਸੀ ਜਿਹੜੀ ਇੱਦਾਂ ਦੀ ਲਿਸਟ ਹੈ ਉਹ 'ਚ ਸਾਢੇ ਨੌ ਸੌ ਵੋਟ ਹੈ।
ਇਹਨਾਂ ਦੇ ਆਪਣੇ ਵਾਰਡ।
ਮੇਰੇ ਵਾਰਡ ਦੀ ਮੇਰੇ ਕੋਲ ਲਿਸਟ ਪਈ ਹੈ, ਮੈਂ ਤੁਹਾਨੂੰ ਦੇ ਦੂੰਗਾ।
ਸੋ ਮੈਂ ਸਮਝਦਾ ਕਿ ਇਹ ਜੋ ਟੋਟਲ ਇੱਕ ਕਿਸਮ ਦੀ ਸਰਕਾਰ ਵੱਲੋਂ ਜੋ ਪਿਛਲੀਆਂ ਲੋਕਲ ਬਾਡੀਜ਼ ਇਲੈਕਸ਼ਨ ਹੋਈਆਂ ਜਾਂ ਸਰਪੰਚਾਂ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਜਿਸ ਤਰੀਕੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ, ਕਿਵੇਂ ਲੋਕਾਂ ਨੂੰ ਰੋਕਿਆ ਗਿਆ, ਕਾਗਜ਼ ਭਰਨ ਤੋਂ ਵੀ ਰੋਕਿਆ ਗਿਆ ਔਰ ਗਲਤ ਵੋਟਾਂ ਉਹਦੇ 'ਚ ਵੀ ਬਹੁਤ ਸਾਰੀਆਂ ਮਿਲੀਆਂ।
ਸੋ ਇਸ ਦੇ ਵਿੱਚ ਵੀ ਇਹੀ ਸਮੈਲ ਆ ਰਹੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਇਹਨਾਂ ਇਲੈਕਸ਼ਨਾਂ ਨੂੰ ਵੀ ਸਹੀ ਢੰਗ ਦੇ ਨਾਲ ਨੇਪਰੇ ਨਹੀਂ ਚਾੜਨਾ ਚਾਹੁੰਦੀ, ਇਸ ਕਰਕੇ ਇਸ ਤਰੀਕੇ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ।
ਪਰ ਸਾਹਿਬ, ਲੱਗਦਾ ਨਹੀਂ ਕਿ ਕੇਂਦਰ ਸਰਕਾਰ ਵੱਲੋਂ ਚੋਣਾਂ ਕਰਾਈਆਂ ਜਾਣ?
ਸਰਕਾਰ ਨੂੰ ਇਸ ਗੱਲ ਦੀ ਹਦਾਇਤ ਦੇ ਦਿੱਤੀ ਔਰ ਜਿਹੜਾ ਪ੍ਰਬੰਧ ਹੈ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਇਹਨਾਂ ਚੋਣਾਂ ਦਾ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਉੱਤੇ ਟੋਟਲ ਕੰਟਰੋਲ ਜਿਹੜਾ ਪੰਜਾਬ ਦੀ ਸਰਕਾਰ ਦਾ ਹੈ ਔਰ ਇਸ ਦੇ ਵਾਸਤੇ ਟੋਟਲ ਜਵਾਬਦੇਹੀ ਜਿਹੜੀ ਹੈ ਭਗਵੰਤ ਮਾਨ ਸਰਕਾਰ ਦੀ ਬਣਦੀ ਹੈ ਕਿ ਵੋਟਾਂ ਨੂੰ ਸਹੀ ਤਰੀਕੇ ਬਣਾਇਆ ਜਾਵੇ ਔਰ ਜਿਸ ਤਰੀਕੇ ਦੇ ਆ ਗੜਬੜ ਘੁਟਾਲੇ ਸਾਹਮਣੇ ਆ ਰਹੇ ਹੈ, ਇਹਨਾਂ ਤੇ ਤੁਰੰਤ ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਵੀ ਇਸ ਚੀਜ਼ ਦਾ ਸੰਗਿਆਨ ਲੈਣਾ ਚਾਹੀਦਾ ਤਾਂ ਕਿ ਸਹੀ ਵੋਟਾਂ ਬਣ ਕੇ ਪੰਜਾਬ ਦੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਜਿਹੜੀ ਹੈਗੀ ਆ, ਉਹਦਾ ਪ੍ਰਬੰਧ ਸਹੀ ਹੱਥਾਂ ਦੇ ਵਿੱਚ ਜਾ ਸਕੇ।
ਬਾਠ ਸਾਹਿਬ, ਹਜੇ ਤੱਕ
ਜਿਹੜੀ ਇਹ ਗ- ਜਿਹੜੀ ਤੁਸੀਂ ਕਹਿੰਦੇ ਗੜਬੜ ਹੋਈ ਹੈ, ਇਹ ਐਸਡੀਐਮ ਸਾਹਿਬ ਜਾਂ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਇਸ ਸੰਬੰਧੀ?
ਦੇਖੋ, ਅੱਜ ਪਰਸੋਂ ਸਰਕਾਰ ਨੇ ਜਨਤਕ ਕੀਤੀਆਂ ਔਰ ਅੱਜ ਅਸੀਂ ਪਹਿਲ ਕਦਮੀ ਕਰਕੇ ਕੁਝ ਇਹਨਾਂ ਵੋਟਾਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਆ ਸਕੇ ਵੀ ਇਹਦੇ 'ਚ ਕੀ ਉਹਨਾਂ ਦਾ ਨਾਂ ਹੈਗਾ। ਮੈਂ ਇਹ ਵੀ ਕਹਿ ਸਕਦਾ ਕਿ ਮੇਰੇ ਕੋਲ ਹੁਣ ਮੇਰੇ ਕੋਲ ਸਾਥੀ ਬੈਠੇ ਸੀ ਕਲਿੱਤਰਾ ਪਿੰਡ ਤੋਂ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀਆਂ ਦੋ ਵੋਟਾਂ, ਜਦ ਕਿ ਉਹਨਾਂ ਨੇ ਫਾਰਮ ਭਰ ਕੇ ਵੀ ਦਿੱਤੇ, ਉਹ ਵੋਟਾਂ ਤਾਂ ਬਣਾਈਆਂ ਨਹੀਂ ਤੇ ਸਰਕਾਰ ਨੇ ਬਾਕੀ ਵੋਟਾਂ ਦੇ ਨਾਂ ਕਿੱਥੋਂ ਵੀ ਵਿੱਚ ਪਾਤੇ ਹੈ। ਜਿਹੜੇ ਲੋਕ ਖੁਦ ਆਪ ਮੁਹਾਰੇ ਵੋਟਾਂ ਬਣਾਉਣ ਵਾਸਤੇ ਫਾਰਮ ਭਰ ਕੇ ਦੇ ਰਹੇ, ਉਹਨਾਂ ਦੇ ਨਾਂ ਵਿੱਚੋਂ ਨਹੀਂ ਮਿਲੇ। ਇਹ ਇੱਕ ਕੇਸ ਮੈਂ ਤੁਹਾਨੂੰ ਦੱਸਿਆ ਹੈ, ਇਸ ਤਰੀਕੇ ਦੇ ਹੋਰ ਕੇਸ ਵੀ ਸਾਹਮਣੇ ਆ ਸਕਦੇ ਆ।
ਇਹ ਵੀ ਗੱਲ ਤੁਸੀਂ ਵੀ ਜਾ ਸਕਦੇ ਹੋ।
ਬਾਠ ਸਾਹਿਬ, ਤੁਸੀਂ ਪਹਿਲ ਕਦਮੀ ਕੀਤੀ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ, ਜਦ ਕਿ ਤੁਸੀਂ ਵੀ ਪਹਿਲਾਂ ਇਹ ਗੱਲ ਕਹੀ ਵੀ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਵੀ ਉਹ ਇਹਦੇ ਬਾਰੇ ਕਰੇ। ਸ਼੍ਰੋਮਣੀ ਕਮੇਟੀ ਪਿੱਛੇ ਰਹਿ ਚੁੱਕੀ ਹੈ ਇਹਨਾਂ ਕੰਮਾਂ ਦੇ ਲਈ, ਜਦ ਕਿ ਸ਼੍ਰੋਮਣੀ ਕਮੇਟੀ ਦੀ ਪਹਿਲ ਕਦਮੀ ਹੋਣੀ ਚਾਹੀਦੀ ਸੀ।
ਨਹੀਂ, ਮੈਂ ਇਹ ਸਮਝਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ, ਅੱਜ ਦੇ ਸਮੇਂ ਦੀ ਜੇ ਮੈਂ ਗੱਲ ਕਰਾਂ, ਅੱਜ ਉਹਨਾਂ ਦੇ ਆਪਣੇ ਕਈ ਮਸਲੇ ਜਿਹੜੇ ਉਲਝੇ ਪਏ ਆ ਤੇ ਸ਼ਾਇਦ ਇਸ ਪਾਸੇ ਹਲੇ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ, ਜਦਕਿ ਇਹ ਬਹੁਤ ਗੰਭੀਰ ਮਸਲਾ ਹੈ। ਇਹਦੇ ਉੱਤੇ ਹੁਣ ਤੱਕ ਕੋਈ ਨਾ ਕੋਈ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਹੈ ਪੀਸੀ ਕਰਕੇ ਇਹ ਗੱਲ ਦੀ ਲੋਕਾਂ ਦੇ ਵਿੱਚ ਵੀ ਔਰ ਸਰਕਾਰ ਦੇ ਕੋਲ ਵੀ ਗੱਲ ਰੱਖਣੀ ਚਾਹੀਦੀ ਸੀ।
ਬਾਠ ਸਾਹਿਬ, ਜੇਕਰ ਇਹ ਇਸੇ ਤਰ੍ਹਾਂ ਰਿਹਾ ਮਾਮਲਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਿੱਖਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪੰਥ ਔਰ ਗ੍ਰੰਥ ਸਾਡਾ ਤਾਂ ਬਚਦਾ ਜੇ ਸਿੱਖ ਆਪਣੇ ਜਿਹੜੇ ਫਰਜ਼ ਬਣਦੇ ਆ ਉਹਨਾਂ ਦੇ ਪ੍ਰਤੀ ਪੂਰੀ ਵਫਾਦਾਰੀ ਦੇ ਨਾਲ ਔਰ ਸਾਫ਼ ਗੋਈ ਦੇ ਨਾਲ ਉਹਦੇ ਵਿੱਚ ਆਪਣੀ ਦਿਲਚਸਪੀ ਦਿਖਾਵੇ। ਜੇ ਪ੍ਰਬੰਧ ਚੁਣਨ ਦੀ ਗੱਲ ਕਰ ਲਈਏ ਜਾਂ ਪ੍ਰਬੰਧ ਨੂੰ ਕਰਨ ਦੀ ਗੱਲ ਕਰ ਲਈਏ, ਇਹ ਸਾਡੀਆਂ ਸੰਗਤਾਂ ਦਾ ਕੰਮ ਬਣਦਾ ਹੈ ਵੀ ਉਹਨਾਂ ਦਾ ਫਰਜ਼ ਬਣਦਾ ਵੀ ਉਹ ਪ੍ਰਬੰਧ ਨੂੰ ਕਿਹਨਾਂ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਆ ਔਰ ਪ੍ਰਬੰਧ ਦੇ ਵਿੱਚ ਯੋਗਦਾਨ ਵੱਧ ਤੋਂ ਵੱਧ ਪੈਣਾ ਚਾਹੀਦਾ। ਜੇ ਆਪਾਂ ਆਪਣੀਆਂ ਵੋਟਾਂ ਹੀ ਨਹੀਂ ਬਣਾਉਂਦੇ ਤਾਂ ਪ੍ਰਬੰਧ ਨੈਚੁਰਲੀ ਗਲਤ ਹੱਥਾਂ ਦੇ ਵਿੱਚ ਜਾਊਗਾ। ਬਹੁਤ ਸਾਰੇ ਲੋਕ ਹੈ ਜਿਹੜੇ ਅੱਜ ਇਹ ਚਾਹੁੰਦੇ ਆ ਵੀ ਸਾਡਾ ਜਿਹੜਾ ਸਿੱਖੀ ਦਾ ਜਾਂ ਇਹਨਾਂ ਸੰਸਥਾਵਾਂ ਦਾ ਜਿਹੜਾ ਮਿਆਰ ਸੀਗਾ ਉਹ ਥੱਲੇ ਚਲੇ ਗਿਆ, ਉਹਨੂੰ ਉੱਤੇ ਤਾਂ ਹੀ ਚੁੱਕਿਆ ਜਾ ਸਕਦਾ। ਕਿਸੇ ਵਕਤ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਸੀ ਸੰਸਥਾ ਸੀ ਸਿੱਖਾਂ ਦੀ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਇਸ ਸੰਸਥਾ ਦਾ ਗਠਨ ਹੋਇਆ ਔਰ ਇਸ ਤੋਂ ਥਰ-ਥਰ ਕੰਬਦੀਆਂ ਸੀਗੀਆਂ ਸਰਕਾਰਾਂ। ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਕਾਲ ਆ ਜਾਵੇ ਤਾਂ ਸਰਕਾਰਾਂ ਨੂੰ ਪਸੀਨੇ ਛੁੱਟ ਜਾਂਦੇ ਸੀਗੇ। ਲੇਕਿਨ ਮੈਂ ਸਮਝਦਾ ਕਿ ਸਮੇਂ ਦੇ ਹਿਸਾਬ ਨਾਲ ਕੁਝ ਊਣਤਾਵਾਂ ਜਿਹੜੀਆਂ ਇਹਦੇ 'ਚ ਆਈਆਂ, ਇਹਦੇ ਪ੍ਰਤੀ ਮੈਂ ਆਪਣੀਆਂ ਸਿੱਖ ਸੰਗਤਾਂ ਨੂੰ ਜ਼ਰੂਰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਦੇ ਪ੍ਰਤੀ ਆਪਾਂ ਨੂੰ ਅਵੇਸਲੇ ਨਹੀਂ ਹੋਣਾ ਚਾਹੀਦਾ। ਪੂਰੇ ਜਾਗਰੂਕ ਹੋ ਕੇ ਇਹਦੇ ਵੱਲ ਆਪਾਂ ਨੂੰ ਪੂਰੀ ਤਨਦੇਹੀ ਦੇ ਨਾਲ ਆਪਾਂ ਨੂੰ ਇਹਦੇ 'ਚ ਜਾਗਰੂਕਤਾ ਦੇ ਨਾਲ ਇਹਦੇ 'ਚ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਮਿਆਰ ਥੋੜ੍ਹਾ ਜਿਹਾ ਥੱਲੇ ਗਿਆ ਉਹਨੂੰ ਆਪਾਂ ਉੱਤੇ ਚੁੱਕਣ ਦੇ ਵਿੱਚ ਕਾਮਯਾਬ ਹੋ ਸਕੀਏ।
ਹੋਰ ਕੋਈ?
ਉਹ ਜੋ ਸਰਕਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਸੂਚੀਆਂ ਬਣਾਉਣ ਦਾ ਕੰਮ ਲਗਭਗ ਇੱਕ ਸਾਲ ਪਹਿਲਾਂ ਆਰੰਭ ਹੋਇਆ ਸੀਗਾ ਔਰ ਇੱਕ ਸਾਲ ਤੋਂ ਬਾਅਦ ਜਿਸ ਵੀ ਹਾਲਾਤ ਦੇ ਵਿੱਚ ਸਰਕਾਰ ਨੇ ਇਹ ਵੋਟਰ ਸੂਚੀਆਂ ਜਨਤਕ ਕੀਤੀਆਂ ਹੈ ਔਰ ਇਹਦੇ ਉੱਤੇ ਆਬਜੈਕਸ਼ਨ ਮੰਗੇ ਹੈ ਤੇਈ ਤਰੀਕ ਤੱਕ, ਉਹਨੂੰ ਲੈ ਕੇ ਅੱਜ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਔਰ ਇਹਦੇ ਵਿੱਚ ਜੋ ਦੇਖਣ ਨੂੰ ਮਿਲਿਆ ਹੈ, ਮੈਂ ਨੰਗਲ ਤਹਿਸੀਲ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਨੀ ਚਾਹੁੰਦਾ ਕਿ ਅੱਜ ਕੁਝ ਸਾਡੇ ਸਾਥੀਆਂ ਵੱਲੋਂ ਜਦੋਂ ਇਸ ਦੇ ਬਾਰੇ ਵੋਟਰ ਸੂਚੀਆਂ ਨੂੰ ਚੈੱਕ ਕਰਨ ਦੀ ਗੱਲ ਕੀਤੀ ਗਈ ਤੇ ਲਗਭਗ ਪੰਜ ਪਾਰਟ ਦੇ ਵਿੱਚ ਜਿਹੜੇ ਪਿੰਡ ਆਉਂਦੇ ਸੀਗੇ, ਪੰਜਾਂ ਪਾਰਟਾਂ ਦੇ ਵਿੱਚ ਲਗਭਗ ਬੱਤੀ ਸੌ ਵੋਟ ਉਹਦੇ ਵਿੱਚ ਟੋਟਲ ਵੋਟ ਸੀ। ਔਰ ਦੇਖਣ ਨੂੰ ਮਿਲਿਆ ਕਿ ਉਹਦੇ ਵਿੱਚ ਬਹੁਤ ਸਾਰੇ ਗੈਰ ਸਿੱਖ, ਈਵਨ ਕੁਝ ਮੁਸਲਮਾਨ ਭਰਾਵਾਂ ਦੀਆਂ ਵੀ ਵੋਟਾਂ ਜਿਹੜੀਆਂ ਉਹਦੇ ਵਿੱਚ ਦੇਖਣ ਨੂੰ ਮਿਲੀਆਂ, ਗੈਰ ਸਿੱਖਾਂ ਦੀਆਂ ਤੇ ਮੁਸਲਮਾਨ ਭਰਾਵਾਂ ਦੀਆਂ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਸਰਕਾਰ ਦੀ ਜਿਹੜੀ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ ਜੋ ਨੀਅਤ ਹੈ, ਜੋ ਪਿਛਲਾ ਇਤਿਹਾਸ ਸਰਕਾਰ ਨੇ ਸਿਰਜਿਆ ਪਈ, ਜਿਸ ਤਰੀਕੇ ਦੀ ਧੱਕੇਸ਼ਾਹੀ ਲੋਕਲ ਬਾਡੀ ਚੋਣਾਂ ਦੇ ਵਿੱਚ, ਪੰਚਾਂ ਸਰਪੰਚਾਂ ਦੀਆਂ ਚੋਣਾਂ ਦੇ ਵਿੱਚ ਕੀਤੀ, ਉਸੇ ਤਰੀਕੇ ਦੀ ਧੱਕੇਸ਼ਾਹੀ ਕਰਨ ਦੀ ਮਨਸ਼ਾ ਸਰਕਾਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਲਿਸਟਾਂ 'ਚ ਵੀ ਦੇਖਣ ਨੂੰ ਮਿਲੀ ਹੈ। ਕਿਉਂਕਿ ਬੜਾ ਕਲੀਅਰ ਹੈ ਸਰਕਾਰ ਵੱਲੋਂ ਵੀ ਜੋ ਫਾਰਮ ਇਸ਼ੂ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਆਈਡੀ ਲੱਗਣੀ ਸੀ ਜਿਹਨੇ ਵੀ ਵੋਟ ਬਣਾਉਣੀ ਹੈ ਆਪਣੀ, ਔਰ ਨਾਲ ਉਹਦਾ ਦਾ ਪਾਸਪੋਰਟ ਸਾਈਜ਼ ਦਾ ਫੋਟੋ ਵੀ ਲੱਗਣਾ ਸੀ। ਸਵਾਲ ਇਸ ਗੱਲ ਦਾ ਬਣਦਾ ਹੈ ਕਿ ਸਰਕਾਰੀ ਅਮਲੇ ਨੇ ਇਹ ਜੋ ਲਿਸਟਾਂ ਦੇ ਵਿੱਚ ਨਾਂ ਸ਼ਾਮਲ ਕੀਤੇ ਗੈਰ ਸਿੱਖਾਂ ਦੇ, ਇਹ ਕਿਸ ਆਧਾਰ ਤੇ ਕੀਤੇ ਹੈ? ਕਿ ਉਹਨਾਂ ਨੇ ਅਪਲਾਈ ਕੀਤਾ ਜਾਂ ਸਰਕਾਰ ਨੇ ਆਪ ਹੀ ਚੋਰ ਰਸਤੇ ਕੁਝ ਵੋਟਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਪ੍ਰਬੰਧ ਦੇ ਉੱਤੇ ਕਿਸੇ ਤਰੀਕੇ ਆਪਣੇ ਮਨਚਾਹੇ ਲੋਕਾਂ ਦਾ ਕਬਜ਼ਾ ਕਰਾਇਆ ਜਾ ਸਕੇ? ਇਸ ਤਰੀਕੇ ਦੀ ਕੋਈ ਸਮੈਲ ਇਹਦੇ ਵਿੱਚੋਂ ਆ ਰਹੀ ਹੈ। ਹਲੇ ਆਪਾਂ ਹਲਕਾ ਅਨੰਦਪੁਰ ਸਾਹਿਬ ਦੀ ਨੰਗਲ ਤਹਿਸੀਲ ਨੂੰ ਸਿਰਫ ਥੋੜਾ ਜਿਹਾ ਘੋਖਿਆ। ਇਸ ਤੋਂ ਬਾਅਦ ਜੇ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਵੱਡਾ ਹਲਕਾ ਪੈਂਦਾ ਤਹਿਸੀਲ ਦਾ, ਉਹ ਰੋਪੜ ਤਹਿਸੀਲ ਦਾ, ਔਰ ਇਹ ਤਾਂ ਕੱਲੀ ਗੱਲ ਗੈਰ ਸਿੱਖਾਂ ਦੀ ਹੋ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਦੇਖਣ 'ਚ ਸਿੱਖ ਲੱਗਦੇ ਆ, ਜਿਨ੍ਹਾਂ ਦੇ ਨਾਂ ਦੇ ਨਾਲ ਕੌਰ ਜਾਂ ਸਿੰਘ ਲੱਗਿਆ ਹੋਇਆ, ਉਹਨਾਂ ਵਿੱਚ ਵੀ ਕਿੰਨੇ ਲੋਕ ਨਜਾਇਜ਼ ਹੈਗੇ ਆ, ਇਹ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ।
ਦੇਖੋ, ਇਸ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਮੈਨੂੰ ਇਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੁਲਦੀਪ ਸਿੰਘ ਬਾਠ ਜੀ ਨੇ ਕੀਤੀ ਹੈ। ਬਿਲਕੁਲ, ਜੇ ਉਹਨਾਂ ਦਾ ਕੋਈ ਇਤਰਾਜ਼ ਹੈ ਤਾਂ ਇਹ ਜਿਹੜੀ ਪ੍ਰੀਲਿਮਿਨਰੀ ਲਿਸਟ ਜਾਰੀ ਹੋਈ ਹੈ ਹਲੇ ਵੋਟਰ ਸੂਚੀ ਐਸ ਜੀ ਪੀ ਸੀ ਦੀ, ਤੇਈ ਤਰੀਕ ਤੱਕ ਇਹਦੇ ਉੱਪਰ ਦਾਅਵੇ ਤੇ ਇਤਰਾਜ਼ ਦੇਣ ਦਾ ਜਿਹੜਾ ਉਹ ਸਮਾਂ ਹੈ। ਜਿਸ ਕਿਸੇ ਨੂੰ ਵੀ ਕੋਈ ਪ੍ਰੀਲਿਮਿਨਰੀ ਲਿਸਟ 'ਚ ਆਇਆ ਨਾਮ ਜਿਹੜਾ ਉਹ ਗਲਤ ਲੱਗਦਾ, ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਕੰਡੀਸ਼ਨਸ ਨੇ ਇੱਕ ਵੋਟਰ ਵਾਸਤੇ ਉਹ ਪੂਰੀਆਂ ਨਹੀਂ ਕਰਦਾ, ਤਾਂ ਉਹ ਦੇ ਸਕਦਾ। ਸਾਡੀ ਟੀਮ ਜਿਹੜੀ ਹੈ ਉਹਨੂੰ ਸਕਰੂਟਨਾਈਜ਼ ਕਰਕੇ ਤੇ ਜੇ ਉਹ ਡਿਜ਼ਰਵ ਕਰਦਾ ਹੋਇਆ ਤਾਂ ਉਹਨੂੰ ਰੱਖਾਂਗੇ ਵੋਟਰ ਸੂਚੀ 'ਚ, ਨਹੀਂ ਹੋਇਆ ਤਾਂ ਉਹਨੂੰ ਕੱਢ ਦਿੱਤਾ ਜਾਏਗਾ।
ਸਰ, ਉਹਨਾਂ ਦਾ ਇਹ ਵੀ
ਦੇਖੋ, ਜੋ ਟਾਈਮ ਸਾਨੂੰ ਮਿਲਿਆ ਉਹਦੇ 'ਤੇ ਮੈਂ ਤਾਂ ਕੁਛ ਨਹੀਂ ਟਿੱਪਣੀ ਕਰ ਸਕਦਾ। ਜੋ ਆਇਆ ਉਹ ਸਾਰੇ ਪੰਜਾਬ ਵਾਸਤੇ ਇੱਕੋ ਹੀ ਹੈ ਅਤੇ ਕੋਈ ਨਹੀਂ, ਜੇ ਥੋੜ੍ਹਾ ਟਾਈਮ ਵੀ ਹੈ, ਅਸੀਂ ਸਾਨੂੰ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪਊਗੀ, ਅਸੀਂ ਡੈਫੀਨੇਟਲੀ ਕਰ ਲਵਾਂਗੇ ਜੀ।
ਸਰ, ਮੈਂ ਭਾਈਚਾਰੇ ਦੀਆਂ ਵੋਟਾਂ ਵਿੱਚ ਆਈਆਂ ਜਾਂ ਮੁਸਲਿਮ।
ਦੇਖੋ, ਰੂਲਾਂ ਮੁਤਾਬਕ ਤਾਂ ਨਹੀਂ ਬਣ ਸਕਦੀ, ਪਰ ਜੇ ਕੋਈ ਬਣੀ ਹੈ, ਦੇਖੋ ਇਸ ਤਰ੍ਹਾਂ ਹੁੰਦਾ ਜੇ ਕੋਈ ਬੰਦਾ ਅਪਲਾਈ ਕਰਦਾ ਤਾਂ ਉਹ ਕਹਿੰਦਾ ਕਿ ਮੈਂ, ਜੇ ਉਹ ਮੌਕੇ 'ਤੇ ਮੰਨ ਲਓ ਇੱਦਾਂ ਹੁੰਦਾ ਕਿ ਉਹ ਮੌਕੇ 'ਤੇ ਉਹਦੇ ਕੋਲੇ ਸਾਬਤ ਸੂਰਤ ਸਰਦਾਰ ਹੋਵੇ, ਬਾਅਦ ਵਿੱਚ ਸਬਸੀਕੁਐਂਟਲੀ ਉਹ ਬਦਲ ਗਿਆ ਹੋਵੇ, ਤਾਂ ਇਸ ਤਰ੍ਹਾਂ ਦੇ ਕੇਸਿਸ ਵੀ ਹੋ ਸਕਦੇ ਆ। ਅਤੇ ਜੇ ਕੋਈ ਦਿੱਕਤ ਆਈ ਤਾਂ ਡੈਫੀਨੇਟਲੀ ਰੈਟੀਫਾਈ ਕਰ ਦਿੱਤਾ ਜਾਊਗਾ। ਤੁਸੀਂ ਮੇਰਾ ਵੀ ਸੁਨੇਹਾ ਕੁਲਦੀਪ ਸਿੰਘ ਬਾਠ ਨੂੰ ਲਗਾ ਦਿਓ ਕਿ ਜਿੱਥੇ ਜਿੱਥੇ ਉਹਨਾਂ ਨੂੰ ਕੋਈ ਇਤਰਾਜ਼ ਹੈ ਉਹ ਕਾਈਂਡਲੀ ਮੈਨੂੰ ਦੇ ਵੀ ਦੇਣ ਅਤੇ ਮਿਲ ਵੀ ਲੈਣ। ਜੇ ਕੋਈ ਸੂਓ ਮੋਟੋ ਵੀ ਜੇ ਕੁਛ ਦੇਖਣਾ ਪਿਆ, ਅਸੀਂ ਡੈਫੀਨੇਟਲੀ ਦੇਖ ਲਵਾਂਗੇ।